ਗੌੜੀ ਕੀ ਵਾਰ ਮਹੱਲਾ ਪੰਜਵਾਂ ਰਾਏ ਕਮਾਲ ਦੀ ਮੋਜਦੀ ਕੀ ਵਾਰ ਕੀ ਧੁਨ ਉੱਪਰ ਗਾਵਣੀ ਇੱਕ ਓੰਕਾਰ ਸਤਿਗੁਰ ਪ੍ਰਸਾਦ ਸ਼ਲੋਕ ਮਹੱਲਾ ਪੰਜਵਾਂ ਹਰ ਹਰ ਨਾਮ ਜੋ ਜਨ ਜਪੈ ਸੋ ਆਇਆ ਪਰਵਾਣ ਤਿਸ ਜਨ ਕੈ ਬਲੇ ਹਾਰਨ ਜਿਨ ਭਜਿਆ ਪ੍ਰਭ ਨਿਰਵਾਣ ਜਨਮ ਮਰਨ ਦੁਖ ਕਟਿਆ ਹਰ ਭੇਟਿਆ ਪੁਰਖ ਸੁਜਾਨ ਸੰਤ ਸੰਗ ਸਾਗਰ ਤਰੇ ਜਨ ਨਾਨਕ ਸੱਚਾ ਤਾਣ ਮਹੱਲਾ ਪੰਜਵਾਂ ਭਲਕੇ ਉੱਠ ਪਰਹੁਣਾ ਮੇਰਾ ਘਰ ਆਵੋ ਪਾਉ ਪਖਾਲਾ ਤਿਸਕੇ ਮਨ ਤਨ ਨਿਤ ਭਾਵ ਨਾਮ ਸੁਣੇ ਨਾਮ ਸੰਗ ਰਹਿ ਨਾਮੇ ਲਿਵ ਲਾਵ ਗ੍ਰਹਿ ਧਨ ਸਭ ਪਵਿੱਤਰ ਹੋਏ ਹਰ ਕੇ ਗੁਣ ਗਾਵੋ ਹਰ ਨਾਮ ਵਪਾਰੀ ਨਾਨਕਾ ਵਡਭਾਗੀ ਪਾਵੋ ਪੌੜੀ ਜੋ ਤੁਧ ਪਾਵੈ ਸੋ ਭਲਾ ਸੱਚ ਤੇਰਾ ਭਾਣਾ ਤੂੰ ਸਭ ਮਹਿ ਏਕ ਵਰਤਦਾ ਸਭ ਮਾਹੀ ਸਮਾਨਾ ਥਾਨਥਨੰਤਰ ਰਵ ਰਹਿਆ ਜੀ ਅੰਦਰ ਜਾਣਾ ਸਾਧ ਸੰਗ ਮਿਲ ਪਾਈਐ ਮਨ ਸੱਚੇ ਭਾਣਾ ਨਾਨਕ ਪ੍ਰਭ ਸਰਣਾਗਤੀ ਸਦ ਸਦ ਕੁਰਬਾਣਾ ਸ਼ਲੋਕ ਮਾਲਾ 5 ਚੇਤਾਈ ਤਾ ਚੇਤ ਸਾਹਿਬ ਸੱਚਾ ਸੋ ਧਣੀ ਨਾਨਕ ਸਤਗੁਰ ਸੇਵ ਚੜ ਬੋਹਿਥ ਪੌ ਜਲ ਪਾਰ ਪਉ ਮਹੱਲਾ 5 ਵਾਉ ਸੰਦੇ ਕੱਪੜੇ ਪਹਿ ਰਹਾ ਗਰਭ ਗੁਆਰ ਨਾਨਕ ਨਾਲ ਨਾ ਚੱਲਨੀ ਜਲ ਬਲ ਹੋਏ ਛਾਰ ਪੌੜੀ ਸੇਈ ਉਬਰੇ ਜੱਗਾ ਵਿੱਚ ਜੋ ਸੱਚਾ ਰੱਖੇ ਮੋਹੇ ਦਿੱਠੈ ਤਿਨ ਕੈ ਜੀਵੀਐ ਹਰ ਅੰਮ੍ਰਿਤ ਚੱਖੇ ਕਾਮ ਕ੍ਰੋਧ ਲੋਭ ਮੋਹ ਸੰਗ ਸਾਧਾ ਭਖੇ ਕਰ ਕਿਰਪਾ ਪ੍ਰਭ ਆਪਣੀ ਹਰਿ ਆਪ ਪਰਖੇ ਨਾਨਕ ਚਲਤ ਨਾ ਜਪਨੀ ਕੋ ਸਕੈ ਨਾ ਲਖੇ ਸ਼ਲੋਕ ਮਹੱਲਾ ਪੰਜਵਾਂ ਨਾਨਕ ਸੋਈ ਦਿਨ ਸੋ ਸੁਹਾਵੜਾ ਜਿਤ ਪ੍ਰਭ ਆਵੈ ਚਿਤ ਜਿਤ ਦਿਨ ਵਿਸਰੈ ਪਾਰ ਬ੍ਰਹਮ ਫਿਟ ਭਲੇਰੀ ਰਉਤ ਮਹਲਾ ਪੰਜਵਾਂ ਨਾਨਕ ਮਿਤਰਾਈ ਤਿਸ ਸਿਉ ਸਭ ਕਿਸ ਜਿਸ ਕੈ ਹਾਥ ਕਮਿਤਰਾ ਸੇਈ ਕਾਂਢੀਐ ਇਕ ਵਿਖ ਨਾ ਚੱਲੈ ਸਾਥ ਪੌੜੀ ਅਮਰਤ ਨਾਮ ਨਿਧਾਨ ਹੈ ਮਿਲ ਪੀਵੋ ਭਾਈ ਜਿਸ ਸਿਮਰਤ ਸੁਖ ਪਾਈਐ ਸਭ ਤਿਖਾ ਬੁਝਾਈ ਕਰ ਸੇਵਾ ਪਾਰ ਬ੍ਰਹਮ ਗੁਰ ਉਖਰਹਿ ਨ ਕਾਈ ਸਗਲ ਮਨੋਰਥ ਪੁੰਨਿਆ ਅਮਰਾ ਪਦ ਪਾਈ ਤੁਧ ਜੇਵੜ ਤੂੰ ਹੈ ਪਾਰ ਬ੍ਰਹਮ ਨਾਨਕ ਸਰਣਾਈ ਸ਼ਲੋਕ ਮਹੱਲਾ 5 ਜਿਥੜੋ ਹਬ ਠਾਏ ਪੂਣ ਨ ਕਾਈ ਜਾਏ ਨਾਨਕ ਲੱਦਾ 300 ਆਉ ਜਿਨਾਂ ਸਤਗੁਰ ਭੇਟਿਆ ਮਹੱਲਾ 5 ਦਾਮਨੀ ਚਮਤਕਾਰ ਤਿਉ ਵਰਤਾਰਾ ਜਗ ਖੇ ਵੱਥ ਸੁਹਾਵੀ ਸਾਇ ਨਾਨਕ ਨਾਉ ਜਪੰਦੋ ਤਿਸ ਧਣੀ ਪੌੜੀ ਸਿਮਰਤ ਸਾਸਤਰ ਸੋਧ ਸਭ ਕਿਨਹਿ ਕੀਮ ਨਾ ਜਾਣੀ ਜੋ ਜਨ ਭੇਟੈ ਸਾਧ ਸੰਗ ਸੋ ਹਰ ਰੰਗ ਮਾਣੀ ਸੱਚ ਨਾਮ ਕਰਤਾ ਪੁਰਖ ਏਹ ਰਤਨਾ ਖਾਣੀ ਮਸਟਕ ਹੋਇ ਲਿਖਿਆ ਹਰ ਸਿਮਰ ਪ੍ਰਾਣੀ ਤੋ ਸਾ ਦਿੱਚੈ ਸੱਚ ਨਾਮ ਨਾਨਕ ਮਹਿਮਾਣੀ ਸ਼ਲੋਕ ਮਹੱਲਾ 5ਵਾਂ ਅੰਤਰ ਚਿੰਤਾ ਨੈਣੀ ਸੁਖੀ ਮੂਲ ਨਾ ਉਤਰੈ ਭੁਖ ਨਾਨਕ ਸੱਚੇ ਨਾਮ ਬਿਨ ਕਿਸੈ ਨਾ ਲੱਥੋ ਦੁਖ ਮਹੱਲਾ 5ਵਾਂ ਮੁਠੜੇ ਸੇਈ ਸਾਥ ਜਿਨਹੀ ਸੱਚ ਨਾਮ ਲਧਿਆ ਨਾਨਕ ਸੇ ਸਾਬਾਸ ਜਿਨਹੀ ਗੁਰ ਮਿਲ ਇਕ ਪਛਾਣਿਆ ਪੌੜੀ ਜਿੱਥੈ ਬੈ ਸੰਸਾਦ ਜਨ ਸੋ ਥਾਨ ਸੁਹੰਦਾ ਉਇ ਸੇਵਨ ਸਮਰਤ ਆਪਣਾ ਵਿਨਸੈ ਸਭ ਮੰਦਾ ਪਤਤ ਉਧਾਰਨ ਪਾਰ ਬ੍ਰਹਮ ਸੰਤ ਵੇਦ ਕਹੰਦਾ ਭਗਤ ਵਚਨ ਤੇਰਾ ਬਿਰਦ ਹੈ ਜੁਗ ਜੁਗ ਵਰਤੰਦਾ ਨਾਨਕ ਜਾਚੈ ਏਕ ਨਾਮ ਮਨ ਤਨ ਪਾਵਨ ਦਾ ਸ਼ਲੋਕ ਮਹੱਲਾ ਪੰਜਵਾਂ ਚਿੜੀ ਚੁਹਕੀ ਪਹੁ ਫੁੱਟੀ ਵਗਨ ਬਹੁਤ ਤਰੰਗ ਅਚਰਜ ਰੂਪ ਸੰਤਨ ਰਚੇ ਨਾਨਕ ਨਾਮਹਿ ਰੰਗ ਮਹਲਾ 5 ਕਰ ਮੰਦਰ ਖੁਸ਼ੀਆਂ ਕਹੀਂ ਜਹ ਤੂੰ ਆਵਹਿ ਚਿੱਤ ਦੁਨੀਆ ਕੀਆਂ ਵਡਿਆਈਆਂ ਨਾਨਕ ਸਬਕ ਮਿੱਤ ਪੌੜੀ ਹਰ ਤਨ ਸੱਚੀ ਰਾਸ ਹੈ ਕਿਨੈ ਵਿਰਲੇ ਜਾਤਾ ਤਿਸੈ ਪ੍ਰਾਪਤ ਭਾਈ ਰਹੋ ਜਿਸ ਦੇ ਬਧਾਤਾ ਮਨ ਤਨ ਭੀਤਰ ਮੌਲਿਆ ਹਰ ਰੰਗ ਜਨਰਾਤਾ ਸਾਧ ਸੰਗ ਗੁਣ ਗਾਇਆ ਸਭ ਦੁਖਹਿ ਖਾਤਾ ਨਾਨਕ ਸੋਈ ਜੀਵਿਆ ਜਿਨ ਇੱਕ ਪਛਾਤਾ ਸ਼ਲੋਕ ਮਹੱਲਾ 5ਵਾਂ ਖਖੜੀਆਂ ਸੁਹਾਵੀਆਂ ਲੱਗਣੀਆਂ ਅੱਕ ਕੰਠ ਬਿਰਹਿ ਵਿਛੋੜਾ ਧਨੀ ਸਿਓ ਨਾਨਕ ਸਹਿ ਸਹਿ ਗੰਠ ਮਹੱਲਾ 5ਵਾਂ ਵਿਸਾਰੇਂ ਦੇ ਮਰ ਗਏ ਮਰ ਪੇ ਨਾ ਸਕੈ ਮੂਲ ਵੇ ਮੁਖ ਹੋਏ RAM ਤੇ ਜਿਉ ਤਸ ਕਰ ਉੱਪਰ ਸੂਲ ਪੌੜੀ ਸੁਖ ਨਿਧਾਨ ਪ੍ਰਭ ਏਕ ਹੈ ਅਬਨਾਸੀ ਸੁਣਿਆ ਜਲ ਥਲ ਮਹੀਲ ਪੂਰਿਆ ਕਟ ਕਟ ਹਰ ਭਣਿਆ ਊਚ ਨੀਚ ਸਭ ਇਕ ਸਮਾਨ ਕੀਟ ਹਸਤੀ ਬਣਿਆ ਮੀਤ ਸਖਾ ਸੁਤ ਬੰਦ ਪੋ ਸਭ ਤਿਸ ਦੇ ਜਣਿਆ ਉਸ ਨਾਨਕ ਦੇਵ ਜਿਸ ਨਾਮ ਦਿਨ ਹਰ ਰੰਗ ਮੰਣਿਆ ਸ਼ਲੋਕ ਮਹੱਲਾ 5 ਜਿੰਨਾ ਸਾਸ ਗਰਾਸ ਨਾ ਵਿਸਰੈ ਹਰ ਨਾਮਾ ਮਨ ਮੰਤ ਤਨ ਸੇ ਸੇ ਨਾਨਕਾ ਪੂਰਨ ਸੋਇ ਸੰਤ ਮਹੱਲਾ 5 ਹੱਟੇ ਪੈਰ ਪਾਉਂਦਾ ਫਿਰੈ ਖਾਵਣ ਸੰਧੜੈ ਸੂਲ ਦੋਜਕ ਪਾਉਂਦਾ ਕਿਉਂ ਰਹਿ ਜਾਂ ਚੇਤਨਾ ਹੋਏ ਰਸੂਲ ਪੌੜੀ ਤਿਸ ਆਸਰੇ ਵਹੁ ਪ੍ਰਾਣੀ ਹੋ ਜਿਸ ਦਾ ਨਾਉ ਪੱਲੇ ਹੈ ਸਹ ਰਹੁ ਸਹਿिल्या ਅਗੇ ਨਾਲ ਚੱਲੇ ਘਰ ਬੰਦ ਹੋ ਸਾਚ ਧਰਮ ਕਾ ਗੱਡ ਥਮ ਅਹਲੈ ਹੋਟ ਲੈ ਹੋ ਨਾਰਾਇਣ ਦੀਨ ਦੁਨੀਆ ਝੱਲੇ ਨਾਨਕ ਪਕੜੇ ਚਰਨ ਹਰ ਤਿਸ ਦਰਗਾਹ ਮੱਲੇ ਸ਼ਲੋਕ ਮਹੱਲਾ 5 ਜਾਚਕ ਮੰਗੇ ਦਾਨ ਦੇ ਪਿਆਰਿਆ ਦੇਵਨ ਹਾਰ ਦਾ ਤਾਰ ਮੈਂ ਨਿਤ ਚਤਾਰਿਆ ਨਖੋਟ ਨਾ ਜਾਈ ਮੂਲ ਅਤੁੱਲ ਪੰਡਾਰਿਆ ਨਾਨਕ ਸ਼ਬਦ ਅਪਾਰ ਤਿੰਨ ਸਭ ਕਿਛ ਸਾਰਿਆ ਮੁਹੱਲਾ 5 ਸਿੱਖੋ ਸ਼ਬਦ ਪਿਆਰੇ ਹੋ ਜਨਮ ਮਰਨ ਕੀ ਟੇਕ ਮੁਖ ਊਜਲ ਸਦਾ ਸੁਖੀ ਨਾਨਕ ਸਿਮਰਤ ਏਕ ਪੌੜੀ ਹੋਤੈ ਅੰਮ੍ਰਿਤ ਵੰਡੀਐ ਸੁਖਿਆਹਰ ਕਰਨੇ ਜਮ ਕੈ ਪੰਥ ਨਾ ਪਾਈਐ ਫਿਰ ਨਾਹੀ ਮਰਨੇ ਜਿਸਨੋ ਆਇਆ ਪ੍ਰੇਮ ਰਸ ਤਿਸੈ ਹੀ ਜਰਨੇ ਬਾਣੀ ਉਚਰਹਿ ਸਾਧ ਜਨ ਅਮਿਓ ਚਲਹਿ ਚਰਨੇ ਪੇਖ ਦਰਸ਼ਨ ਨਾਨਕ ਜੀਵਿਆ ਮਨ ਅੰਦਰ ਧਰਨੇ ਸ਼ਲੋਕ ਮਹੱਲਾ 5 ਸਤਗੁਰ ਪੂਰੈ ਸੇਵਿਐ ਦੁਖਾਂ ਕਾ ਹੋਇ ਨਾਸ ਨਾਨਕ ਨਾਮ ਅਰਾਧੇ ਹੈ ਕਾਰਜ ਆਵੇ ਰਾਤ ਮਹੱਲਾ ਪੰਜਵਾ ਜਿਤ ਸਿਮਰਤ ਸੰਕਟ ਛੁੱਟੇ ਹੈ ਆਨੰਦ ਮੰਗਲ ਵਿਚਿ ਨਾਮ ਨਾਨਕ ਜਪੀਐ ਸਦਾ ਹਰਿ ਨਿਮਕ ਨਾ ਬਿਤਰੋ ਨਾਮ ਕੌੜੀ ਤਿਨ ਕੀ ਸੋਭਾ ਕਿਆ ਗਣੀ ਜਿਨਿ ਹਰ ਹਰ ਲੱਦਾ ਸਾਧਾ ਸਰਣੀ ਜੋ ਪਵੈ ਸੋ ਛੁੱਟੈ ਬੱਧਾ ਗੁਣ ਗਾਵੇ ਅਬਨਾਸਤੀ ਹੈ ਜੋਨ ਗਰਭਨਾ ਦੱਦਾ ਗੁਰ ਭੇਟਿਆ ਪਾਰ ਬ੍ਰਹਮ ਹਰ ਪੜ ਬੁਝ ਸਮੱਧਾ ਨਾਨਕ ਪਾਇਆ ਸੋ ਧਣੀ ਹਰ ਅਗਮ ਅਗੱਦਾ ਸ਼ਲੋਕ ਮਹੱਲਾ 5ਵਾਂ